ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਇੱਕ ਪੈਂਤੀ ਸਾਲ ਦੇ ਵੀਰ ਨੇ, ਮੈਂ ਇਹਨਾਂ ਦੇ ਮੂੰਹੋਂ ਪੁੱਛੂੰਗਾ। ਵੀਰ ਜੀ, ਕੀ ਦਿੱਕਤ ਸੀਗੀ ਤੁਹਾਨੂੰ?
ਮੈਂ ਪੋਸਤ ਖਾਂਦਾ ਸੀਗਾ ਜੀ ਡੇਢ ਸੌ ਗ੍ਰਾਮ ਡੇਲੀ ਹਾਂਜੀ, ਡੇਲੀ ਦਾ ਡੇਲੀ ਦਾ ਜੀ।
ਪੋਸਤ ਖਾਂਦੇ ਸੀ ਡੇਢ ਸੌ ਗ੍ਰਾਮ, ਕਿੰਨੇ ਟਾਈਮ 'ਚ? ਡੇਲੀ 'ਚ।
ਹਾਂਜੀ।
ਇਹ ਕਿੰਨੇ ਵਾਰੀਆਂ 'ਚ ਖਾਂਦੇ ਸੀ?
ਇਹ ਅੱਠ ਦਸ ਵਾਰੀ ਚ ਖਾ ਜਾਂਦਾ ਸੀਗਾ ਜੀ।
ਪੂਰੇ ਦਿਨ 'ਚ ਅੱਠ ਦਸ ਵਾਰੀ ਖਾਂਦੇ ਸੀ, ਡੇਢ ਸੌ ਗ੍ਰਾਮ ਜਾਣੀ ਜਿਹੜੀ ਕੁਆਂਟੀਟੀ ਸੀਗੀ।
ਹਾਂਜੀ ਹਾਂਜੀ।
ਇਹ ਤਾਂ ਬਹੁਤ ਜ਼ਿਆਦਾ ਹੋ ਗਈ। ਮਹੀਨੇ 'ਚ ਕਿੰਨ ਹੋ ਗਈ?
ਚਾਰ ਸਾਢੇ ਸਾਢੇ ਕੁ ਚਾਰ ਕਿੱਲੋ ਹੋ ਗਈ।
ਸਾਢੇ ਚਾਰ ਕਿਲੋ ਪੋਸਤ ਇੱਕ ਮਹੀਨੇ 'ਚ ਖਾਂਦੇ ਸੀਗੇ। ਇਹਨਾਂ ਨੇ ਕਲਾਸ ਜਦੋਂ ਤੁਸੀਂ ਪਹਿਲੀ ਲਾਈ, ਉਹਦਾ ਰਿਜ਼ਲਟ ਕੀ ਸੀ?
ਹਾਂਜੀ। ਪਹਿਲੀ ਕਲਾਸ ਤੋਂ ਮਗਰੋਂ ਜੀ ਮੈਂ ਪੰਦਰਾਂ ਗ੍ਰਾਮ 'ਤੇ ਆ ਗਿਆ ਸੀਗਾ।
ਇੱਕ ਸੌ ਪੰਜਾਹ ਗ੍ਰਾਮ ਤੋਂ ਪੰਦਰਾਂ ਗ੍ਰਾਮ ਤੇ ਆ ਗਏ ਪਹਿਲੀ ਕਲਾਸ 'ਚ। ਉਸ ਤੋਂ ਬਾਅਦ ਦੂਜੀ ਕਲਾਸ ਲੱਗੀ ਆਪਣੀ,
ਹਾਂਜੀ, ਦੂਜੀ ਕਲਾਸ ਤੋਂ ਕੁਛ ਹੋਰ ਸੀ, ਤੀਜੀ 'ਚ ਹਾਂ ਹੋਰ ਘੱਟ ਗਈ ਮੰਨ ਲਓ, ਅਤੇ ਅੱਜ ਮੈਨੂੰ ਛੇਵਾਂ ਦਿਨ ਹੈ ਜੀ।
ਹੋਰ ਘਟ ਗਿਆ। ਹਾਂ, ਛੇਵਾਂ ਦਿਨ ਕਾਹਦੇ ਤੇ ਹੈ?
ਵੀ ਕੁਛ ਵੀ ਕੁਛ ਨਹੀਂ ਖਾ ਰਿਹਾ ਮੈਂ ਬਿਲਕੁਲ ਨਹੀਂ।
ਨਹੀਂ, ਤੁਸੀਂ ਤਿੰਨ ਕਲਾਸਾਂ ਚ ਓਕੇ ਹੋ ਗਏ ਸੀ, ਚਾਰ ਚ ਹੋਏ ਹੋ, ਤਿੰਨ ਚ ਓਕੇ ਹੋ ਗਏ।
ਹਾਂਜੀ, ਤਿੰਨ 'ਚ ਹੋ ਗਏ ਸੀ। ਹਾਂਜੀ, ਤਿੰਨ 'ਚ ਓਕੇ ਹੋ ਗਏ ਸੀ।
ਅੱਜ ਹੁਣ ਹੋ ਗਏ ਤੁਹਾਨੂੰ ਪੰਜ ਦਿਨ ਜਦੋਂ ਤੁਸੀਂ ਬਿਲਕੁਲ ਮਾੜਾ ਮੋਟਾ ਟੱਚ ਕੀਤਾ, ਬਿਲਕੁਲ ਠੀਕ ਹੈ।
ਹਾਂਜੀ। ਨਾ ਜੀ, ਨਾ ਨਾ ਨਾ, ਬਿਲ ਬਿਲਕੁਲ ਜਮਾਂ ਵੀ ਨਹੀਂ।
ਅੱਛਾ, ਜਿਹੜਾ ਬੰਦਾ ਇੱਕ ਮਹੀਨੇ 'ਚ ਸਾਢੇ ਚਾਰ ਕਿਲੋ ਭੁੱਕੀ ਖਾਂਦਾ ਸੀਗਾ, ਉਹ ਬਿਲਕੁਲ ਠੀਕ ਠਾਕ। ਅੱਛਾ, ਤੁਹਾਨੂੰ ਕੋਈ ਤਕਲੀਫ ਹੋ ਰਹੀ ਹੈ ਹੁਣ?
ਨਹੀਂ ਜੀ ਨਹੀਂ, ਚੜ੍ਹਦੀ ਕਲਾ ਨਾ ਜੀ, ਬਿਲਕੁਲ ਨਹੀਂ।
ਦਰਦ, ਕੋਈ ਤੋੜ, ਕੋਈ ਜੀ ਕਰਿਆ ਹੋਵੇ?
ਨਹੀਂ ਨਹੀਂ ਜੀ,
ਬਿਲਕੁਲ ਠੀਕ ਹੋ?
ਬਿਲਕੁਲ ਜਮਾਂ ਸਹੀ ਹੈ ਜੀ।
ਠੀਕ ਹੈ। ਤੇ ਪਰਿਵਾਰ ਵਾਲੇ ਫਿਰ ਪੂਰੇ ਖੁਸ਼ ਨੇ?
ਹਾਂਜੀ, ਹੁਣ ਖੁਸ਼ ਹੈ ਜੀ ਪੂਰੇ।
ਪੂਰੇ ਖੁਸ਼ ਨੇ।
ਹਾਂਜੀ।
ਲੋਕ ਤੁਹਾਡੇ ਪਾਰਟਨਰ, ਤੁਹਾਡੇ ਨਾਲ ਦੇ ਬੰਦੇ ਹੈਰਾਨ ਹੋਏ, ਕੀ ਹੋਇਆ?
ਉਹ ਹੁੰਦੇ ਜੀ, ਬਿਨਾਂ ਦਵਾਈ ਤੋਂ ਕਿਵੇਂ ਛਡਾਤਾ, ਐਂ ਕਰਤਾ, ਇਹ ਕਰਤਾ, ਉਹ।
ਹਾਂ, ਕਹਿੰਦੇ ਹਾਂ।
ਹਾਂ।
ਤੇ ਹੁਣ ਤੁਹਾਨੂੰ ਲੱਗਦਾ ਤੁਸੀਂ ਜ਼ਿੰਦਗੀ 'ਚ ਪੋਸਤ ਖਾਓਗੇ?
ਨਹੀਂ।
ਸੋ ਚਲੋ, ਬਹੁਤ ਮੁਬਾਰਕਾਂ ਜੀ ਤੁਹਾਨੂੰ, ਤੁਹਾਡੇ ਪਰਿਵਾਰ ਨੂੰ। ਇਹ ਵੀਰ ਸਾਡੇ ਬਿਲਕੁਲ ਠੀਕ ਠਾਕ ਨੇ, ਚੜ੍ਹਦੀ ਕਲਾ 'ਚ ਨੇ। ਇਹਨਾਂ ਨੇ ਪੋਸਤ ਛੱਡਤੀ, ਤਿੰਨ ਕਲਾਸਾਂ ਚ ਓਕੇ ਹੋ ਗਏ ਸੀ ਨਾ?
ਹਾਂਜੀ ਹਾਂਜੀ।
ਪਹਿਲੀ ਕਲਾਸ 'ਚੋਂ ਫਰਕ ਪੈਣ ਲੱਗਿਆ, ਤਿੰਨ ਚ ਓਕੇ ਹੋਏ। ਤਾਂ ਗੁਰੂ ਸਾਹਿਬ ਬਖਸ਼ਿਸ਼ ਕਰਨ ਕਿ ਅਸੀਂ ਸਾਡੇ ਜਿਹੜੇ ਭੈਣ ਭਰਾ ਇੱਧਰ ਉੱਧਰ ਭਟਕੇ ਹੋਏ ਨੇ, ਉਹਨਾਂ ਨਾਲ ਨਫ਼ਰਤ ਨਾ ਕਰੀਏ, ਉਹਨਾਂ ਨੂੰ ਪਿਆਰ ਨਾਲ ਸਮਝਾਈਏ। ਗੁਰੂ ਗ੍ਰੰਥ ਸਾਹਿਬ ਦੀ ਬਖਸ਼ਿਸ਼ ਦੇ ਨਾਲ ਹੀ ਮੈਂ ਸਮਝਦਾ ਕਿ ਬੰਦੇ ਸਾਰੇ ਧੜਾ ਧੜ ਠੀਕ ਹੋ ਰਹੇ ਨੇ। ਸੋ ਇਹ ਖੁਸ਼ੀ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।